ਪੰਜਾਬ ਪੰਜਾਬ ਹੀ ਆ, ਭੈਣ ਵੇਖ ਹਰੇ ਵਾਈ ਹਰੇ ਵਾਈ ਹੋਈ ਪਈ ਆ। ਹੈਂ, ਆ ਮੇਰਾ ਸਾਲਾ ਜਟਵੈੜ ਕਿੱਧਰ ਬੈਠਾ? ਇਹ ਤਾਂ ਐ ਬਹਿੰਦਾ, ਤੁਹਾਡੀ ਭੂਆ ਨੂੰ ਡਿੱਗ ਪਏ ਸੀ ਓਏ। ਆ ਕਿੱਧਰ ਬੈਠਾ ਓਏ? ਇਹ ਤਾਂ ਐ ਬਹਿੰਦਾ ਨਹੀਂ ਹੁੰਦਾ। ਕਿਵੇਂ ਚਾਚਾ?
ਵਧੀਆ ਵਧੀਆ, ਤੂੰ ਸੁਣਾ?
ਠੀਕ ਆ ਠੀਕ ਆ, ਕੀ ਹਾਲ ਆ?
ਬਸ ਵਧੀਆ। ਕਿੱਧਰ ਵੱਟਾਂ ਮੈਦਾ ਫਿਰਦਾ ਏ?
ਵੱਟਾਂ ਮੈਂ ਤਾਂ ਇੱਧਰੋਂ ਵੇਹਦਾ ਮੇਰਾ ਖੇਤ, ਵੇਹਦਾ ਮੇਰਾ ਕਣਕ ਤੇ ਤੇਰੇ ਕੰਨੀ ਨੂੰ ਤੁਰਿਆ। ਕਿਵੇਂ ਹੈ ਜੇ ਸਿਰ ਜਿਹਾ ਸਿੱਟੀ ਬੈਠਾ?
ਯਾਰ ਸੈਰੀ ਸੁੱਟਣਾ।
ਹਾਂ।
ਕੋਰ ਭਿਉਣੀ ਕਣਕ ਹੁਣ।
ਹਾਂ।
ਪਹਿਲਾ ਪਾਣੀ ਐ।
ਹਾਂ।
ਰੇਹ ਰੂਹ ਪਾਉਣ ਵਾਲੀ ਪਈ ਐ।
ਅੱਛਾ।
ਇੱਕ ਹੁਣ ਪੰਗਾ, ਪਹਿਲਾਂ ਤਾਂ ਕੱਲਾ ਰੇਹ ਰੂਹ ਨੇ ਸਰ ਜਾਂਦਾ ਸੀ, ਹੁਣ ਕਹਿੰਦੇ ਪਹਿਲਾਂ ਕੋਰ ਤੇ ਸਪਰੇਅ ਵੀ ਕਰਨੀ ਪੈਂਦੀ ਐ।
ਹਾਂ, ਤੇ ਤੂੰ ਐਂ ਕਾਹਤੋਂ ਬੈਠਾ? ਉਹ ਤਾਂ ਚੱਲ ਠੀਕ ਆ।
ਉਹ ਸਮਾਨ ਜਿਹਾ ਮੁੱਕਿਆ ਪਿਆ।
ਸਮਾਨ ਰੇਹ ਸਪਰੇ?
ਓਏ ਉਹ ਤਾਂ ਬਹੁਤ ਪਈ ਐ।
ਹਾਂ।
ਆਪ ਦਾ ਮੁੱਕਿਆ ਪਿਆ।
ਕੀ?
ਉਹ ਕਦੇ ਚਮਚਾ ਘੜੀ ਖਾ ਲਈਦਾ ਸੀਗਾ।
ਹਾਂ।
ਹੁਣ ਮਿਲਦਾ ਨਹੀਂ, ਇੱਕ ਮਹਿੰਗਾ ਬੜਾ।
ਹਾਂ।
ਨਾ ਕੋਈ ਹੁਣ ਦੰਦਾ ਉਧਾਰਾ ਸੁਧਾਰਾ।
ਤੇ ਪੈਗ ਪੁੱਗ ਲਾ ਲਾ।
ਪਰ ਅੱਗੇ ਯਾਰ ਦਾਰੂ ਦਾ ਨਾ ਕੰਮ ਤੈਨੂੰ ਦੱਸਦਾ ਦੇ, ਦਾਰੂ ਦਾ ਔਖਾ ਯਾਰ।
ਕਿਵੇਂ?
ਦਾਰੂ ਪੀਤੀ ਵਾਲਾ ਬੰਦਾ ਯਾਰ ਕਲੇਸ਼ ਹੀ ਕਰਦਾ ਰਹਿੰਦਾ।
ਕਿਵੇਂ?
ਹੋਰ ਕੀ, ਹੁਣ ਪੈਗ ਲੱਗਿਆ ਹੁੰਦਾ, ਤੂੰ ਆ ਕੇ ਜਿਵੇਂ ਮੇਰੇ ਕੋਲੇ ਬਹਿ ਗਿਆ, ਮੈਂ ਤੈਨੂੰ ਬਹਿਣ ਥੋੜੀ ਦੇਣਾ ਸੀ।
ਹਾਂ, ਇਹ ਤਾਂ ਗੱਲ ਹੈ।
ਹੈਂ?
ਹਾਂ।
ਫਿਰ ਤੈਨੂੰ ਥੋੜੀ ਮੈਂ ਬਹਿਣ ਦਿੰਦਾ ਸੀ।
ਹਾਂ।
ਤੇ ਹੁਣ ਪੰਗਾ ਇਹ ਆ ਵੀ ਦਾਰੂ ਵਾਲਾ ਬੰਦਾ ਲੜਾਈ ਬੜੀ ਕਰਦਾ।
ਹਾਂ।
ਚਮਚਾ ਖਾਦੇ ਵਾਲਾ ਬੰਦਾ ਤਾਂ ਬੰਦਾ ਫਿਰ ਤੈਨੂੰ ਪਤਾ ਹੀ ਹੈ, ਫਿਰ ਐ ਪੂਰਾ ਵਧੀਆ ਨਹੀਂ।
ਹਾਂ, ਚਮਚਾ ਖਾਦੇ ਵਾਲੇ ਤਾਂ ਐਂ ਬੁੜੀਆਂ ਨੂੰ ਵੀ ਕਹਿ ਦਿੰਦਾ ਪਰੇ ਹੋ ਜਾਓ।
ਪਰੇ ਹੋ ਜਾਓ।
ਹੈਂ, ਪੱਠੇ ਮੈਂ ਪਾ।
ਆਹ ਹੁਣ ਵੇਖ ਲੈ ਵੋਟਾਂ ਜੀਆਂ ਦਾ ਪੰਗਾ ਚੱਲੀ ਜਾਂਦਾ।
ਹਾਂ।
ਆ ਜਿਹਦੀ ਗੋਲੀ ਗੱਪਾ ਖਾਦਾ ਹੁੰਦਾ ਉਹ ਤਾਂ ਪਿੱਛੇ ਖੜ ਜਾਂਦਾ, ਖੁਰਕ ਜੀ ਖੁਰਕਦਾ ਖੁਰਕਦਾ।
ਐਂ ਕਰੀ ਜਾਂਦਾ ਹਨਾ?
ਜਿਵੇਂ ਜਿਵੇਂ ਡਾਊਨ ਹੁੰਦਾ ਜਾਂਦਾ ਨਸ਼ਾ ਦਾ।
ਹਾਂ।
ਚਮਚਾ ਖਾਦੇ ਵਾਲਾ ਵੇਖ ਲਿਆ ਕਰ, ਸਵੇਰੇ ਤਜਰਬਾ ਕਰ ਲਈਂ।
ਹਾਂ।
ਉਹ ਤਾਂ ਮੇਰਾ ਸਾਲਾ ਆਪ ਖੜਾ ਵੀ ਨਹੀਂ ਹੁੰਦਾ, ਕਿਸੇ ਦੀਆਂ ਵੋਟਾਂ ਮੰਗਦਾ, ਪੈਰ ਹੀ ਘੁੱਟੀ ਜਾਂਦਾ, ਪੈਰ ਹੀ ਘੁੱਟੀ ਜਾਂਦਾ, ਪੈਰ ਹੀ ਘੁੱਟੀ ਜਾਂਦਾ ਜੀ, ਪਾਇਓ ਵੋਟਾਂ, ਪਾਇਓ ਵੋਟਾਂ, ਜਾਨ ਹੀ ਖਾਈ ਜਾਂਦੇ।
ਪੋਸਤ ਪੋਸਤ ਖਾ ਕੇ ਤਾਂ ਫਿਰ ਕੰਮ ਕਰਨ ਨੂੰ ਤਾਂ ਜੀ ਬਹੁਤ ਕਰਦਾ ਹੋਣਾ।
ਕਮਲਿਆ।
ਹਾਂ।
ਖੁਰਲੀਆਂ 'ਚ ਹੱਥ ਮਾਰੀ ਜਾਈਦਾ।
ਹਾਂ।
ਮੱਝਾਂ ਪਹਿਲਾਂ ਮੱਝ ਨਵ੍ਹਾਤੀ।
ਹਾਂ।
ਸਿੰਗਾਂ ਨੂੰ ਤੇਲ ਲਾਤਾ।
ਹਾਂ।
ਫੇਰ ਐਨੂੰ ਬੰਨ੍ਹਤੀ।
ਹਾਂ।
ਫੇਰ ਬੰਦੇ ਦੀ ਰੀਝ ਲੱਗੀ ਰਹਿੰਦੀ ਐ।
ਹਾਂ।
ਕਦੇ ਤੂੜੀ ਪਾ ਲਾ, ਕਦੇ ਪੱਠੇ ਪਾ ਲਾ, ਕਦੇ ਆਹ ਕਰ ਲਾ, ਕਦੇ ਆਹ ਕਰ ਲਾ, ਬੰਦੇ ਦਾ ਚਿੱਤ ਲੱਗਿਆ ਰਹਿੰਦਾ।
ਹਾਂ।
ਆ ਦਾਰੂ ਵਾਲੇ ਤਾਂ ਲੱਛਣ ਤੂੰ ਵੇਖ ਲਿਆ ਕਰ, ਕਿ ਤੈਨੂੰ ਨਹੀਂ ਲਿਆਉਂਦਾ ਮੈਂ 20 ਵਾਲੀ ਚੱਕ ਕੇ ਲਿਆਇਆ।
ਹਾਂ।
ਕਦੇ ਉੱਥੇ ਜਾ ਪੈਣਾ, ਕਦੇ ਉੱਥੇ ਜਾ ਪੈਣਾ ਉਦੋਂ ਪੀ ਕੇ। ਤੇ ਤੂੰ ਮੈਨੂੰ ਕਹਿਣਾ ਨਾ ਵੀ ਚਾਚਾ ਤੂੰ ਪੀਂਦਾ ਨਹੀਂਗਾ, ਪੀਂਦਾ ਨਹੀਂ, ਇਹ ਪੀ ਕੇ ਕੀ ਫਾਇਦਾ ਯਾਰ?
ਹਾਂ।
ਠੀਕ ਹੈ ਕਿ ਨਹੀਂ? ਆਹ ਤਾਂ ਐਡਾ ਨਜ਼ਾਰਾ ਨਾ।
ਹਾਂ।
ਅੰਤ ਹੀ ਕੋਈ ਨਹੀਂਗਾ। ਇਹ ਤਾਂ ਸਰਕਾਰਾਂ ਨੂੰ ਰੋਨੇ ਆ।
ਹਾਂ।
ਆਪ ਹਰੇਕ ਲੀਡਰ ਮੇਰਾ ਸਾਲਾ ਖਾਂਦਾ ਐਡਾ ਦੱਲਾ।
ਹਾਂ।
ਉਹ ਵਾਧ ਘਾਟ ਜੀ ਬਿਆਨ ਦਿੰਦਾ ਜਿਹੜਾ ਰਾਜਾ ਵੜਿੰਗ ਜਿਹਾ।
ਹਾਂ।
ਉਹ ਖਾਧੀ ਜੀ ਬਿਆਨ ਦੇ ਜਾਂਦਾ।
ਹਾਂ।
ਕਦੇ ਕਿਹਨੂੰ ਕੁਛ ਬੋਲ ਜਾਂਦਾ, ਕਦੇ ਕਿਹਨੂੰ ਕੁਛ ਬੋਲ ਜਾਂਦਾ।
ਹਾਂ।
ਸੁਖਬੀਰ ਬਾਦਲ ਵੇਖ ਲਿਆ ਕਰ ਤੂੰ।
ਹਾਂ।
ਦੂਰੋਂ ਹੀ ਹੱਸਦਾ, ਲਾਲ ਟਮਾਟਰ ਗੱਲ੍ਹਾਂ ਯਾਰ।
ਹਾਂ।
ਇਹ ਆਪਾਂ ਨੂੰ ਹੀ ਮਾਰੀ ਬੈਠੇ ਆ ਭਰਾਵਾ।
ਹਾਂ।
ਪਹਿਲਾਂ ਵਾਲੇ ਬੁੜਿਆਂ ਦੀਆਂ ਕਬੱਡੀਆਂ ਵੇਹਣਾ ਹੁੰਦਾ?
ਹਾਂ।
ਇੱਧਰ ਮਾਲ ਦੇ ਬੰਦੇ ਦੇ 80-80 ਸਾਲ ਦੇ, ਲੈ ਦੱਸ ਉਹ ਕਬੱਡੀਆਂ ਖੇਡੀ ਜਾਂਦੇ ਆ।
ਹਾਂ।
ਹੈਂ?
ਹਾਂ।
ਆਪਣੇ ਪਿੰਡ 'ਚ ਵੇਖ ਲਾ।
ਹਾਂ।
80-80, 75-75 ਸਾਲ ਦੇ ਬੁੜੇ ਬੈਠੇ ਆ।
ਹਾਂ।
ਤੇ ਮੇਰੇ ਸਾਲੇ 20-20 ਸਾਲਾਂ ਵਾਲੇ ਚਿੱਟਾ ਲਾ ਲਾ ਕੇ
ਹੁਣ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਜਿਵੇਂ ਤੇਰਾ ਚਮਚਾ ਲੱਗਾ ਹੁੰਦਾ।
ਯਾਰ ਅੱਜ ਦਾ ਤਾਂ ਸੀਗਾ।
ਹਾਂ।
ਹੁਣ ਪਤਾ ਕੀ ਹੁੰਦਾ, ਇੱਕ ਤੈਨੂੰ ਗੱਲ ਦੱਸਦਾ, ਜਿਵੇਂ ਮੰਨ ਲਾ ਅੱਜ ਮਾਲ ਖਾ ਲਿਆ।
ਹਾਂ।
ਕੱਲ ਨੂੰ ਮੁੱਕਿਆ ਪਿਆ।
ਹਾਂ।
ਹੈ ਨਹੀਂ ਆਪਣੇ ਕੋਲੇ ਖਾਣ ਨੂੰ। ਜਿਹੜਾ ਅੱਜ ਖਾਧਾ ਨਾ, ਮੇਰਾ ਸਾਲਾ ਨਸ਼ਾ ਉਹ ਨਹੀਂ ਕਰਦਾ ਫਿਰ।
ਹਾਂ।
ਉਹਨੂੰ ਫਿਕਰ ਬਣਿਆ ਰਹਿੰਦਾ ਵੀ ਕੱਲ ਨੂੰ ਕੀ ਕਰਾਂਗੇ।
ਅੱਛਾ, ਮਤਲਬ ਹੋਵੇ, ਗਾਂਹ ਵਾਲੀ ਡੋਜ਼ ਹੋਵੇ।
ਕੱਲ ਨੂੰ ਜਿਹੜੀ ਡੋਜ਼ ਹੋਵੇ।
ਹਾਂ।
ਹੁਣ ਮੇਰੀ ਗੱਲ ਸੁਣ ਲੈ, ਤੂੰ ਆ ਗਿਆ ਚੱਲ।
ਹਾਂ।
ਤੂੰ ਕਰਾ ਮੇਰੇ ਨਾਲ ਮਦਦ, ਮੈਂ ਸਵੇਰੇ ਗੇੜਾ ਲਾ ਆਉਣਾ, ਲੈ ਆਉਣਾ।
ਹਾਂ।
ਜਾ ਕੇ ਫੜ ਲੈਣਾ।
ਨਹੀਂ ਤੇ ਫਿਰ ਤੂੰ ਖਾ ਕੇ ਕੀ ਕਰੇਂਗਾ?
ਖਾ ਕੇ ਮੈਂ ਤਾਂ ਪਾ ਦੂੰ ਗਾਹ ਪਤੰਦਰਾ, ਕੰਮ ਵਾਲੇ ਮੇਰੇ ਮਗਰੋਂ ਜਦੋਂ ਝੁਲੁੰਗਾ ਲੈ ਕੇ ਮੈਂ ਖਾ ਕੇ ਤੁਰਿਆ ਨਾ, ਹਾਂ। ਤੇ ਜਿਵੇਂ 4x4 ਮਿੱਟੀ ਨਹੀਂ ਪੱਟਦੇ ਟਾਇਰ ਟਰੈਕਟਰ ਦੇ, ਹਾਂ। ਮੇਰੇ ਬੂਟ ਇੰਨੀ ਇੰਨੀ ਮਿੱਟੀ ਪੱਟ ਪੱਟ ਬਾਹਰ
ਇਹ ਤਾਂ ਮੈਂ ਵੇਖਿਆ, ਇਹ ਗੱਲ ਤਾਂ ਮੈਂ ਤੇਰੀ ਵੇਖੀ ਆ। ਹਾਂ, ਤੇਰੇ ਵਰਗੀ ਕੋਈ ਰੇਹ ਨਹੀਂ ਖਿਲਾਰ ਸਕਦਾ।
ਹਾਂ।
ਤੇਰੇ ਵਰਗੇ ਕੋਈ ਪੱਠੇ ਨਹੀਂ ਵੱਢ ਸਕਦਾ, ਹੈਨਾ?
ਹਾਂ।
ਚੱਲ, ਚੱਲ, ਤੇਰਾ ਸਰੀਰ ਮੈਂ ਬਣਾਉਣਾ ਯਾਰ, ਚੱਲ।
ਚੱਲ।
ਹਾਂ। ਮੇਰਾ ਸਾਲਾ ਫੁਕਰਾ ਜਟਵੈੜ ਹੈ, ਵਡਿਆਈ ਦਾ ਭੁੱਖਾ ਮਰ।